ਇੱਕ ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਪਾਰਦਰਸ਼ੀ ਅਤੇ ਨਿਰਪੱਖ ਢੰਗ ਨਾਲ ਕਰਵਾਉਣ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਅਤੇ ਇਨ੍ਹਾਂ ਚੋਣਾਂ ਦੌਰਾਨ ਵੋਟਰਾਂ ਦੀ ਸੁਰੱਖਿਆ ਦਾ ਪੂਰਾ ਖਿਆਲ ਰੱਖਿਆ ਜਾਵੇਗਾ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਡੀਐਸਪੀ ਮੋਹਿਤ ਸਿੰਗਲਾ ਨੇ ਬਸੀ ਪਠਾਣਾਂ ਵਿੱਚ ਕੀਤੇ ਗਏ ਫਲੈਗ ਮਾਰਚ ਮੌਕੇ ਐਸਡੀਐਮ ਸੰਜੀਵ ਕੁਮਾਰ ਨਾਲ ਗੱਲਬਾਤ ਕਰਦਿਆਂ ਕੀਤਾ। ਉਨ੍ਹਾਂ ਕਿਹਾ ਕਿ ਵੋਟਰਾਂ ਨੂੰ ਆਪਣੀ ਵੋਟ ਬਿਨਾਂ ਕਿਸੇ ਭੈ, ਡਰ ਜਾਂ ਦਬਾਅ ਦੇ ਪਾਉਣੀ ਚਾਹੀਦੀ ਹੈ ਅਤੇ ਕਿਸੇ ਨੂੰ ਵੀ ਵੋਟਰਾਂ ਦੇ ਸੰਵਿਧਾਨਿਕ ਅਧਿਕਾਰ ਦੀ ਦੁਰਵਰਤੋਂ ਨਹੀਂ ਕਰਨ ਦਿੱਤੀ ਜਾਵੇਗੀ।
ਹਲਕਾ ਚੁਰੰਜਾ ਬਸੀ ਪਠਾਣਾਂ ਦੇ ਵਿੱਚ ਫਲੈਗ ਮਾਰਚ ਕਰਨ ਲੱਗੇ ਹਾਂ ਤੇ ਉਹਦੇ ਨਾਲ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਟ ਹੋਵੇ ਤੇ ਲੋਕ ਆਪਣੀ ਆਜ਼ਾਦ ਸੋਚ ਨਾਲ ਵੋਟ ਪਾ ਸਕਣ, ਕਿਸੇ ਦੇ ਦਬਾਅ ਥੱਲੇ ਨਾ ਰਹਿਣ ਤੇ ਆਪਣੀ ਮਰਜ਼ੀ ਨਾਲ ਵੋਟ ਕਰ ਸਕਣ।
ਤੇ ਸਰ, ਸ਼ਹਿਰ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਮਤਲਬ ਕਿ ਸਾਰੇ ਸ਼ਹਿਰ ਵਿੱਚ ਕੱਢਿਆ ਜਾਏਗਾ?
ਹਾਂਜੀ, ਸ਼ਹਿਰ ਦੇ ਵਿੱਚ ਵੀ ਕੱਢਿਆ ਜਾਏਗਾ ਤੇ ਬਾਅਦ ਦੇ ਵਿੱਚ ਜਿਹੜੇ ਕਿ ਸਾਡੇ ਵਲਨਰੇਬਲ ਏਰੀਆ ਨੇ ਸਾਰੇ ਤੇ ਕ੍ਰਿਟੀਕਲ ਏਰੀਆ ਨੇ, ਉਹਨਾਂ ਦੇ ਵਿੱਚ ਵੀ ਕੱਢਿਆ ਜਾਵੇਗਾ।
ਜਿਵੇਂ ਸਰ ਇਲੈਕਸ਼ਨ ਦਾ ਦੌਰ ਹੈ, ਦਿਨ ਵੀ ਥੋੜ੍ਹੇ ਰਹਿ ਗਏ ਨੇ, ਤੇ ਕੀ ਤੁਸੀਂ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਹੈ ਜੀ, ਪਹਿਲਾਂ ਤਾਂ ਇੱਕ ਤਾਂ ਹੈ ਵੀ ਅੱਜ ਕੱਲ੍ਹ ਜਿਹੜੀ ਇਹ ਉਹ ਵੋਟਾਂ ਹੋ ਰਹੀਆਂ ਨੇ ਹੁਣ, ਇਹ ਹੋ ਰਹੀਆਂ ਨੇ, ਪੂਰਾ ਗਰਮੀ ਦਾ ਮੌਸਮ ਹੈ। ਮੇਰੀ ਲੋਕਾਂ ਨੂੰ ਅਪੀਲ ਹੈ ਵੀ ਸਵੇਰੇ ਅਰਲੀ VOTING ਦੇ ਵਿੱਚ ਮਤਲਬ ਆਪਣਾ ਆਉਣ ਵੱਧ ਤੋਂ ਵੱਧ ਤੇ ਦੁਪਹਿਰੇ ਗਰਮੀ ਜ਼ਿਆਦਾ ਹੋਏਗੀ ਤੇ ਅਸੀਂ ਵੈਸੇ ਉੱਥੇ ਪਾਣੀ ਦੀਆਂ ਛਬੀਲਾਂ ਦਾ ਵੀ ਇੰਤਜ਼ਾਮ ਕੀਤਾ ਹੋਇਆ ਹਰੇਕ ਬੂਥ ਦੇ ਉੱਤੇ।
ਤੇ ਜੀ ਅਸੀਂ ਬਸੀ ਪਠਾਣਾ ਹਲਕਾ ਦੇ ਵਿੱਚ ਸੈਂਟਰਲ ਆਰਮਡ ਪੁਲਿਸ ਫੋਰਸਿਸ ਦੇ ਨਾਲ ਫਲੈਗ ਮਾਰਚ ਕਰ ਰਹੇ ਹਾਂ। ਮਾੜੇ ਅਨਸਰਾਂ ਨੂੰ ਸਾਡਾ ਇਹ ਸੰਦੇਸ਼ ਹੈ ਵੀ ਅਸੀਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਗੜਬੜ ਜਿਹੜੀ ਇਸ ਜਨਰਲ ਇਲੈਕਸ਼ਨਾਂ ਦੇ ਵਿੱਚ ਨਹੀਂ ਹੋਣ ਦੇਵਾਂਗੇ ਅਤੇ ਪਬਲਿਕ ਨੂੰ ਆਸ਼ਵਾਸਨ ਹੈ ਵੀ ਆਪਦਾ ਨਿਡਰ ਹੋ ਕੇ ਬਿਨਾਂ ਕਿਸੇ ਦਬਾਅ ਦੇ ਆਪਦੀ ਵੋਟ ਉਹ ਕਾਸਟ ਕਰਨ। ਕਿਸੇ ਨੂੰ ਕੋਈ ਪ੍ਰੋਬਲਮ ਲੱਗਦੀ ਹੈ ਤਾਂ ਸਾਨੂੰ ਪੁਲਿਸ ਸਟੇਸ਼ਨ ਦੇ ਵਿੱਚ, ਡੀਐਸਪੀ ਆਫਿਸ ਦੇ ਵਿੱਚ ਕਿਸੇ ਵੀ ਟਾਈਮ ਕੰਟੈਕਟ ਕਰ ਸਕਦੇ ਨੇ। ਤੇ ਜੋ ਸਾਰੇ ਕ੍ਰਿਟੀਕਲ ਵਲਨਰੇਬਲ ਏਰੀਆਜ਼ ਤੇ ਅ, ਜਿਹੜੇ ਕਨਸਟੀਚੁਐਂਸੀ ਇਨ ਜਨਰਲ ਹੈ, ਅਸੀਂ ਸਾਰੇ ਕਵਰ ਕਰਾਂਗੇ ਫਲੈਗ ਮਾਰਚਿਸ ਦੇ ਨਾਲ ਵੀ ਤੇ ਇਨ ਜਨਰਲ ਪੈਟਰੋਲਿੰਗ ਦੇ ਨਾਲ ਵੀ।